ਇਸ ਤੋਂ ਬਾਅਦ ਮਿੰਟੂ ਜੀ, ਜਰਾ ਆਪਾਂ ਆਈਏ ਇੱਧਰਲੇ ਪਾਸੇ। ਮਿੰਟੂ ਜੀ, ਗੱਲ ਕਰੀਏ ਜਰਾ, ਤੁਸੀਂ ਵੈਸੇ ਗੱਲ ਖੋਲ੍ਹ ਹੀ ਦਿੱਤੀ ਆ ਕਿ ਮੋਦੀ ਸਾਹਿਬ ਕਹਿੰਦੇ ਪਏ ਆ ਜੀ, ਤਾਂ ਬਹੁਤ ਸਾਰੀਆਂ ਸਟੇਟਮੈਂਟਾਂ ਆਉਂਦੀਆਂ ਪਈਆਂ ਮੋਦੀ ਜੀ।
ਨਹੀਂ, ਮੈਂ ਨਾ ਇੱਕ ਤੁਹਾਨੂੰ ਜ਼ਿਆਦਤੀ ਤੌਰ ਤੇ ਬੇਨਤੀ ਕਰਾਂਗਾ ਕਿ ਇਹਨਾਂ ਦਿਨਾਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਨਿਗਾਹ ਰੱਖਣ ਦੀ ਜ਼ਰੂਰਤ ਹੈ, ਚਾਹੇ ਤੁਸੀਂ ਨਾਗਰਿਕ ਹੋ ਚਾਹੇ ਪੱਤਰਕਾਰ ਹੋ, ਕਿ ਕਿਹੜੀ ਸਟੇਟਮੈਂਟ, ਖਾਸ ਤੌਰ ਤੇ ਪ੍ਰਧਾਨ ਮੰਤਰੀ ਕਿਹੜੀ ਸਟੇਟਮੈਂਟ ਦੇ ਰਹੇ ਆ।
ਜੀ ਜੀ ਜੀ
ਕਿਉਂਕਿ ਜੇ ਤੁਸੀਂ ਸਟੇਟਮੈਂਟਾਂ ਨੂੰ ਪੜ੍ਹਨਾ ਸ਼ੁਰੂ ਕਰ ਦਿਓਗੇ, ਫੜਨਾ ਸ਼ੁਰੂ ਕਰ ਦਿਓਗੇ ਨਾ, ਤਾਂ ਤੁਹਾਨੂੰ ਮੌਜੂਦਾ ਪਰਿਸਥਿਤੀ ਦਾ ਪਤਾ ਲੱਗਣਾ ਸ਼ੁਰੂ ਹੋ ਜਾਏਗਾ। ਇਹ ਮੇਰੀ ਰਾਏ ਆ, ਕੋਈ ਜ਼ਬਰਦਸਤੀ ਨਹੀਂ ਹੈ।
ਜੀ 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 ਤਾਂ ਆਪਾਂ ਗੱਲ ਕਰੀਏ ਮਿੰਟੂ ਜੀ ਕਿ ਬਈ ਹੁਣ ਇਸ ਤਰ੍ਹਾਂ ਦੇ ਨਾਲ ਕਿਉਂ ਚਰਚਾ ਛਿੜੀ ਹੈ, ਇਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਜ਼ਰੂਰੀ ਹੈ ਕਿ ਬਈ ਇਸ ਤਰ੍ਹਾਂ ਦੇ ਨਾਲ ਕਿ ਬਈ ਧਰਮ ਅਧਾਰਿਤ ਚੋਣ ਹੋ ਜਾਏਗੀ ਕ੍ਰਿਕਟ ਦੇ ਵਿੱਚ।
ਕਿਉਂਕਿ ਕਿਸ਼ਤੀ ਡੁੱਬ ਰਹੀ ਹੈ ਨਾ, ਲੁੱਟੀਆ ਡੁੱਬ ਗਈ ਕਹਿੰਦੇ ਆ, ਤਾਂ ਕਿਸ਼ਤੀ ਡੁੱਬ ਗਈ ਆ।
ਜੀ ਜੀ
ਮਹਾਰਾਸ਼ਟਰ ਦਾ ਤੁਸੀਂ ਦੇਖ ਲਓ ਟਰਨ ਆਊਟ ਕਿੰਨਾ ਕੁ ਆ, ਗੁਜਰਾਤ ਦਾ ਕਿੰਨਾ ਕੁ ਆ, ਯੂਪੀ ਦਾ ਕਿੰਨਾ ਕੁ ਆ।
ਜੀ
ਯੂਪੀ ਦੇ ਵਿੱਚ ਤੇ ਹੁਣ ਤੁਸੀਂ ਦੇਖੋ, ਜਿਹੜੀ ਕੱਲ੍ਹ ਮੈਂ ਗੱਲ ਤੁਹਾਨੂੰ ਕਰਦਾ ਸਾਂ, ਮਾਇਆਵਤੀ ਨੇ ਜਿਹੜਾ ਆਪਣਾ ਭਤੀਜਾ ਜਿਹਨੂੰ ਉੱਤਰਾਧਿਕਾਰੀ ਐਲਾਨਿਆ ਸੀਗਾ, ਉਹ ਐਲਾਨ ਹੀ ਵਾਪਸ ਕਰ ਲਿਆ ਕਿ ਨਹੀਂ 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 ਇਹ ਮੇਰਾ ਉੱਤਰਾਧਿਕਾਰੀ ਨਹੀਂ ਹੈਗਾ, ਇਹਨੂੰ ਹਾਲੇ ਅਕਲ ਨਹੀਂ ਹੈਗੀ, ਇਹ ਪਰਪੱਕ ਨਹੀਂ ਹੈਗਾ।
ਜੀ
ਤਾਂ ਜਿਹੜੀ ਖੇਡ ਚੱਲ ਰਹੀ ਹੈ ਤੁਸੀਂ ਦੇਖ ਲਓ, ਤਾਂ ਉਹ ਖੇਡ ਕਿਉਂ ਚਲਾਈ ਜਾ ਰਹੀ ਹੈ? ਉਮੀਦਵਾਰ ਜਿਹੜੇ ਆ ਉਹ ਤੋੜੇ ਜਾ ਰਹੇ ਆ, ਕਾਹਤੋਂ ਤੋੜੇ ਜਾ ਰਹੇ ਆ?
ਜੀ
ਤਾਂ ਤੀਸਰੇ ਫੇਜ਼ ਦੇ ਵਿੱਚ ਆ ਕੇ ਵੀ ਟਰਨ ਆਊਟ ਜਿਹੜਾ ਜਿੱਥੇ ਜਿੱਥੇ ਇਹਨਾਂ ਨੂੰ ਜ਼ਰੂਰੀ ਚਾਹੀਦਾ ਸੀਗਾ ਉੱਥੇ ਉਹਨਾਂ ਨਹੀਂ ਹੋਇਆ।
ਜੀ
ਤਾਂ ਸਾਫ਼ ਤਸਵੀਰ ਜਿਹੜੀ ਹੈ ਉਹ ਇਹ ਨਹੀਂ ਮੈਂ ਕਹੂੰਗਾ ਕਿ ਭਾਜਪਾ ਗੇਮ ਚੋਂ ਬਾਹਰ ਹੈ, ਪਰ ਜੋ ਭਾਜਪਾ ਦੀ ਗੇਮ ਬਣਨੀ ਚਾਹੀਦੀ ਆ ਤੇ ਖਾਸ ਤੌਰ ਤੇ ਜੋ Narendra Modi ਵਾਸਤੇ ਕਹਿ ਲਓ ਕਿ ਇੱਕ ਸੁਰੱਖਿਅਤ ਜਗ੍ਹਾ, ਉੱਥੇ ਪਹੁੰਚਦੇ ਜਾਪਦੇ ਨਹੀਂ ਹੈ ਹਜ਼ੂਰ।
ਜੀ ਜੀ
ਤਾਂ ਇਸ ਕਰਕੇ ਉਹ ਹੋ ਗਏ ਨੇ ਬਿਲਕੁਲ ਹੁਣ ਜਿੱਦਾਂ ਕਹਿ ਲਓ ਕਿ ਰੜੇ ਮੈਦਾਨ 'ਚ ਹੋ ਜਾਂਦਾ ਨਾ ਬੰਦਾ, ਕੋਈ ਰੜੇ 'ਚ ਖੜ ਜਾਂਦਾ ਕਿ ਆਜੋ ਜਿਹਨੇ ਆਉਣਾ।
ਜੀ ਜੀ
ਉਹ ਹੁਣ ਮੰਗਲ ਸੂਤਰ ਤੋਂ ਤੁਰਦੇ ਤੁਰਦੇ ਭਾਰਤੀ cricket team ਤੱਕ ਆ ਗਏ ਆ ਕਿ ਦੇਖੋ ਜੇ ਇਹ ਜਿੱਤ ਗਏ ਤੇ ਇਹਨਾਂ ਨੇ ਭਾਰਤ ਦੀ ਜਿਹੜੀ cricket team ਹੈ ਉਹ ਧਰਮ ਆਧਾਰਿਤ ਚੁਣਨੀ ਆ।
ਜੀ
ਤੁਹਾਡਾ ਐਸ ਸੀ, ਓ ਬੀ ਸੀ ਜਾਂ ਐਸ ਟੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਇਹਨਾਂ ਨੇ ਮੁਸਲਮਾਨਾਂ ਨੂੰ ਦੇ ਦੇਣਾ ਆ।
ਜੀ
ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਉਹ Pakistan ਪ੍ਰੇਮ ਦੀ ਗੱਲ ਕਰਦੇ, ਚਰਨਜੀਤ ਚੰਨੀ ਦੇ ਬਿਆਨ ਨੂੰ ਉਹਨਾਂ ਨੇ ਉਲਟਾ ਉੱਥੇ ਪੇਸ਼ ਕੀਤਾ ਕਿ ਜੀ ਫੌਜ ਜਿਹੜੀ ਹੈ ਉਹ ਅੱਤਵਾਦੀ ਹਮਲੇ ਕਰਵਾਉਂਦੀ ਹੈ।
ਜੀ
ਚਰਨਜੀਤ ਚੰਨੀ ਇਹ ਕਾਂਗਰਸੀ ਨਾ ਵੈਸੇ ਇਹ ਪਤਾ ਨਹੀਂ ਕਿਉਂ ਅਕਲ ਦੇ ਦੁਸ਼ਮਣ ਬਣੇ ਆ। ਉਹ ਸੈਮ ਅੰਕਲ ਜਿਹੜਾ ਰਾਹੁਲ ਦਾ ਅੰਕਲ ਅਮਰੀਕਾ ਤੋਂ, ਉਹਨੇ ਫਿਰ ਇੱਕ ਪੌੜਾ ਪਾ ਦਿੱਤਾ।
ਜੀ ਉਹਦਾ ਜੀ ਉਹ ਤਾਂ ਮਤਲਬ ਇਹ ਤਿਆਰ ਨਹੀਂ ਹੁੰਦੇ ਕਿ ਬਈ ਆ ਚੱਕੋ ਪਲੈਂਟੀ ਕਾਰਨਰ ਲਓ, ਕਰੋ ਗੋਲ।
ਉਹ ਸਲੀਪਰ ਸੈੱਲ ਨੇ, ਉਹ ਸਲੀਪਰ ਸੈੱਲ ਨੇ, ਸਲੀਪਰ ਸੈੱਲ ਹੀ ਬਣ ਗਏ ਨੇ।
ਹਾਂਜੀ ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ Narendra Modi ਫਿਰਕੂ ਪਿੱਚ ਤੇ ਨੇ, ਮੁਤਸਵੀ ਪਿੱਚ ਤੇ ਨੇ, ਜਿੱਥੇ ਉਹ ਪੂਰਾ ਖੁੱਲ੍ਹ ਕੇ, ਕਿਉਂਕਿ ਉਹਨਾਂ ਕੋਲ ਤਜਰਬਾ ਹੈ ਇਸ ਚੀਜ਼ ਦਾ, ਤਾਂ ਉਹ ਰਿਜ਼ਰਵੇਸ਼ਨ ਨੂੰ ਇੱਕ ਦੂਜਾ ਮੋੜਾ ਦੇ ਰਹੇ ਆ। ਖਾਸ ਤੌਰ ਤੇ ਤੁਸੀਂ ਦੇਖੋ ਕਿ ਇੱਕ ਉਹਨਾਂ ਨੇ ਹੋਰ ਬਿਆਨ ਦਿੱਤਾ ਉਹ ਕਹਿੰਦੇ ਕਿ ਮੈਨੂੰ ਕਿਸੇ ਕਾਂਗਰਸੀ ਨੇ ਆ ਕੇ ਦੱਸਿਆ ਕਿ ਜੇ ਇਹ ਆ ਗਏ ਤੇ ਰਾਹੁਲ ਗਾਂਧੀ ਦੀ ਮਨਸ਼ਾ ਇਹ ਆ ਕਿ ਜਿਹੜਾ ਮੰਦਰ ਆ, ਜਿਹੜਾ ਇਹਨਾਂ ਨੇ ਬਣਾਇਆ ਰਾਮ ਮੰਦਰ, ਕਿ ਰਾਮ ਮੰਦਰ ਦੇ ਉੱਤੇ ਬਾਬਰੀ ਤਾਲਾ ਲੱਗ ਜਾਏਗਾ।
ਜੀ।
ਐਡਾ ਫਿਰਕੂ ਬਿਆਨ, ਜਦ ਕਿ ਇਤਿਹਾਸ ਹੁਣ ਦੇਖੋ, ਜਿਹੜੇ WhatsApp ਤੋਂ ਪੜ੍ਹ ਕੇ ਸਾਰਾ ਕੁਝ ਜਿਹੜਾ ਉਹ ਅਗਾਂਹ ਪੇਲਦੇ ਆ। ਅੱਜ ਕੱਲ ਇਹ ਵੀ ਪੇਲਾ ਪਲਾਈ ਵੀ ਬੜੀ ਚੱਲਦੀ ਪਈ ਆ ਨਾ ਕਿ ਜਿੱਥੋਂ ਮੈਸੇਜ ਮਿਲਿਆ ਅੱਗੇ ਪੇਲਤਾ ਠਿੱਲਤਾ। ਤਾਂ ਰਾਹੁਲ ਗਾਂਧੀ ਦੇ ਪਿਓ ਨੇ ਤੇ ਸਭ ਤੋਂ ਪਹਿਲਾਂ ਜਿੰਦਰੇ ਖੁਲ੍ਹਾਏ ਸੀਗੇ ਪਚਾਸੀ 'ਚ, ਉੱਥੋਂ ਤੇ ਕੰਮ ਚੱਲਿਆ।
ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਤੇ ਰਿਜ਼ਰਵੇਸ਼ਨ ਤੇ ਉਹ ਖਾਸ ਤੌਰ ਤੇ ਆ ਗਏ ਕਿ ਤੁਹਾਡਾ ਰਿਜ਼ਰਵੇਸ਼ਨ ਮੈਂ ਹੀ ਬਚਾ ਸਕਦਾ ਇਹਨਾਂ ਨੇ, ਕਿਉਂਕਿ ਲਾਲੂ ਪ੍ਰਸਾਦ ਯਾਦਵ ਜਿਹੜਾ ਬੁੱਢਾ ਹੋ ਗਿਆ, ਉਹ ਪਹਿਲਾਂ ਹੀ ਨਹੀਂ ਸੀ ਮਾਣ, ਹੁਣ ਤੇ ਉਹਦੀ ਅਕਲ ਬਿਲਕੁਲ ਹੀ ਮੈਨੂੰ ਲੱਗਦਾ ਕਿ ਕਹਿ ਲਓ ਕਿ ਬੜੀ ਘਟ ਗਈ ਆ।
ਜੀ।
ਹਾਲਾਂਕਿ ਕਿਸੇ ਦੀ ਅਕਲ ਤੇ ਗੱਲ ਨਹੀਂ ਕਰਨੀ ਚਾਹੀਦੀ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਕਿਸੇ ਨੂੰ ਛੁਟਿਆ ਕੇ ਕਰ ਰਹੇ ਹੋ ਗੱਲ। ਪਰ ਮੇਰਾ ਮੰਨਣਾ ਕਿ ਜੇ ਨਹੀਂ ਤਾਂ ਚੁੱਪ ਕਰ ਜਾਓ।
ਜੀ।
ਨਾਜ਼ੁਕ ਮੌਕੇ ਤੇ ਉਹਨੇ ਵੀ ਪਹਿਲਾਂ ਬਿਆਨ ਦੇ ਦਿੱਤਾ ਕਿ ਮੁਸਲਮਾਨਾਂ ਨੂੰ ਰਿਜ਼ਰਵੇਸ਼ਨ ਮਿਲਣਾ ਚਾਹੀਦਾ, ਤੇ ਜਦੋਂ ਫਸ ਗਿਆ ਤੇ ਫਿਰ ਸਫਾਈਆਂ ਦੇਣ ਤੇ ਚੰਨੀ ਵਾਂਗੂ। ਪਰ ਚੰਨੀ ਦੇ ਬਿਆਨ ਨੂੰ Narendra Modi ਹੋਰਾਂ ਨੇ ਇੱਕ ਦੂਜੇ ਢੰਗ ਨਾਲ, ਆਪਦਾ ਢੰਗ ਹੈ ਜਿਹੜਾ, ਉਹ ਪੇਸ਼ ਕਰ ਦਿੱਤਾ। ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਇੱਥੇ ਬੈਠਿਆਂ ਨੂੰ।
ਜੀ।
ਲੈ ਲਓ ਸਵਾਦ।
ਜੀ, ਇਹ ਕੁਝ ਤਾਂ ਚੱਲਦਾ ਪਿਆ। ਜੀ ਜੀ ਜੀ। ਇਹਦੇ ਨਾਲ ਹੀ ਮਿੰਟੂ ਜੀ, ਰਿਜ਼ਰਵੇਸ਼ਨ ਨੂੰ ਲੈ ਕੇ ਵੀ ਆ, ਹੁਣ ਦੇਖ ਲਓ ਜਿੰਨੀ ਵੱਡੀ ਲੀਡਰਸ਼ਿਪ ਆ ਭਾਜਪਾ ਦੀ, ਉਹ ਵੀ ਬੈਕਫੁੱਟ ਦੇ ਉੱਤੇ ਆਉਂਦੀ ਹੈ, ਸਫਾਈਆਂ ਦਿੰਦੇ ਪਏ ਆ। ਮੋਹਨ ਭਾਗਵਤ ਦੀ ਗੱਲ ਕਰ ਲਈਏ, ਚਾਹੇ ਆਪਾਂ ਰਾਜਨਾਥ ਸਿੰਘ ਦੇਖ ਲਈਏ ਜੀ, ਇਹਦਾ ਕੀ ਕਾਰਨ ਹੋ ਗਿਆ ਹੁਣ ਇਹਨਾਂ ਨੂੰ ਇੱਕਦਮ ਕਿਉਂ ਇਸ ਤਰ੍ਹਾਂ ਦੇ ਨਾਲ?
ਹਾਂਜੀ, ਆ ਕਿਸੇ ਵੀਰ ਨੇ ਨਾ ਇੱਕ ਕਮੈਂਟ ਕੀਤਾ ਕਿ ਅਖਿਲੇਸ਼ ਦਾ ਜਿਹੜਾ ਵੀ ਬਿਆਨ ਆ ਰਿਹਾ ਬਹੁਤ ਆਲਾ ਹੁੰਦਾ ਹੈ।
ਜੀ।
ਉਹਦਾ ਇੱਕ ਕਾਰਨ ਹੈ ਕਿ ਉਹਦੇ 'ਚ ਹੌਲੀ ਹੌਲੀ ਮੈਚਿਓਰਿਟੀ ਆ ਗਈ। ਜਿਵੇਂ ਜਿਹੜਾ ਉਹ ਹੈਗਾ ਇਹਨਾਂ ਦਾ ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ, ਉਸ ਬੰਦੇ ਦੀ ਮੈਚਿਓਰਿਟੀ ਦੇਖੋ ਕਿਸ ਤਰ੍ਹਾਂ ਖੇਡਦਾ ਉਹ।
ਜੀ। ਜੀ।
ਤਾਂ ਅਖਿਲੇਸ਼ ਕਨੌਜ ਦੇ ਵਿੱਚ ਇੱਕ ਮੰਦਰ 'ਚ ਗਿਆ ਸੀਗਾ ਤੇ ਫਿਰ ਉਸ ਮੰਦਰ ਨੂੰ ਬਾਅਦ 'ਚ ਧੋਤਾ ਗਿਆ, ਤਾਂ ਉੱਥੇ ਉਹਦੀ ਸਟੇਟਮੈਂਟ ਪਤਾ ਕੀ ਸੀਗੀ?
ਜੀ।
ਮੰਦਰ ਨੂੰ ਸ਼ੁੱਧ ਕੀਤਾ ਗਿਆ, ਉਹਨੇ ਕਿਹਾ ਕਿ ਮੰਦਰ ਨੂੰ ਧੋਣ ਵਾਲਿਆਂ ਨੂੰ ਹੀ ਧੋ ਕੇ ਰੱਖ ਦਿਓ। ਕਿੱਡੀ ਵੱਡੀ ਗੱਲ ਹੈ। ਤਾਂ ਕਿਸ ਤਰ੍ਹਾਂ ਜੋੜੀ ਗਈ ਕਿ ਮੇਰੇ ਮੰਦਰ ਜਾਣ ਦੇ ਨਾਲ ਮੰਦਰ ਅਪਵਿੱਤਰ ਹੋ ਗਿਆ ਤੇ ਇਹਨਾਂ ਨੇ ਕਹਿ ਲਓ ਕਿ ਧੋਤਾ ਹੈ ਤੇ ਤੁਸੀਂ ਇਹਨਾਂ ਨੂੰ ਧੋ ਦਿਓ।
ਜੀ। ਜੀ।
ਆਹੀ ਚੀਜ਼ ਹੁੰਦੀ, ਆਹੀ ਕੌਸ਼ਲ ਹੁੰਦਾ, ਆਹੀ ਟੈਲੈਂਟ ਹੁੰਦਾ, ਆਹੀ ਮੈਚਿਓਰਿਟੀ ਹੁੰਦੀ।
ਜੀ।